ਕੀ ਹਾਲ ਆ ਬਾਈ?
ਠੀਕ ਹੈ ਜੀ ਮੁਲਾਜ਼ਮਾ, ਤੁਸੀਂ ਦੱਸੋ ਠੀਕ ਠਾਕ ਹੋ?
ਵਧੀਆ ਵਧੀਆ ਬਾਈ, ਤੂੜੀ ਵਾਲੇ ਹੋ?
ਨਾ ਨਾ ਬਾਈ, ਮੈਂ ਤਾਂ ਯੂਨੀਵਰਸਿਟੀ 'ਚ ਵੀਸੀ ਲੱਗਿਆ।
ਮੈਂ ਪ੍ਰੋਫੈਸਰ ਹਾਂ।
ਅੱਛਾ, ਮੈਂ ਕਿ ਤੂੜੀ ਵਾਲੇ ਹੋ, ਸੌਰੀ ਬਾਈ।
ਓ ਭਰਾਵਾ, ਉਹ ਬਾਈ ਕਦੇ ਬੰਦੇ ਨੂੰ ਨਹੀਂ ਮਿਲਿਆ ਤੂੜੀ ਵਾਲਾ, ਹੋਰ ਕਦੇ ਬੈਂਕ ਵਾਲਾ ਤੂੜੀ ਅੰਦਰ ਕਰਦੇ ਦੇਖਿਆ?
ਹਾਂ, ਗੱਲ ਤਾਂ ਤੁਹਾਡੀ ਪੱਕੀ ਆ।
ਹਾਂ।
ਕਿਵੇਂ ਕਰਦੇ ਹੋ ਤੂੜੀ ਅੰਦਰ ਬਾਈ?
ਲੈ ਦੱਸ।
ਪਹਿਲਾਂ ਨਾ ਤੂੜੀ ਦਾ ਰਿਮਾਂਡ ਲੈਂਦੇ ਆ, ਜੇ ਨਾ ਮੰਨੇ ਤਾਂ ਫਿਰ ਉਹ ਤੋਂ ਪਰਚਾ ਕੱਟਦੇ ਆ, ਫਿਰ ਅੰਦਰ ਕਰਦੇ ਆ। ਉਹ ਭਰਾਵਾ, ਜਿਵੇਂ ਤੂੜੀ ਵਾਲੇ ਕਰਦੇ ਹੁੰਦੇ, ਜਿਵੇਂ ਅੰਦਰ ਕਰਦੇ ਆ ਅਸੀਂ, ਉਵੇਂ ਕਰਦੇ ਆ।
ਉਹ ਵੀਰੇ, ਮੈਂ ਐ ਪੁੱਛਿਆ ਤੂੜੀ ਕਾਹਦੇ ਨਾਲ ਅੰਦਰ ਕਰਦੇ ਹੋ? ਪੰਡਾਂ ਨਾਲ ਕਰਦੇ ਹੋ, ਟੋਕਰੇ ਨਾਲ ਕਰਦੇ ਹੋ, ਕਾਹਦੇ ਨਾਲ ਕਰਦੇ ਹੋ?
ਹਾਂ, ਉਹ ਡੋਲੂ ਪਿਆ ਬਾਈ, ਉਹ ਡੋਲੂ ਨਾਲ ਅੰਦਰ ਕਰਦਾ। ਕਮਾਲ ਕਰੀ ਜਾਂਦਾ ਬਾਈ ਯਾਰ, ਪੱਲੀਆਂ ਨਾਲ ਹੀ ਅੰਦਰ ਕਰ ਦਿੰਦਾ ਬੰਦਾ, ਟੋਕਰਾ ਕੌਣ ਅੰਦਰ ਕਰਦਾ ਇਹ ਦੱਸ ਦੇ ਮੈਨੂੰ।
ਬਾਈ, ਤੁਸੀਂ ਦਿਨ ਚ ਕਿੰਨੇ ਡੱਕੇ ਅੰਦਰ ਕਰ ਦਿੰਦੇ ਹੋ?
ਅਸੀਂ?
ਹਾਂ।
ਅਸੀਂ ਬਾਈ ਫੁੱਲ ਡੱਕੇ ਅੰਦਰ ਕਰ ਦਿੰਦੇ, ਚਾਹੇ ਨੌਹਾਂ ਤੇ ਹੋਗੇ ਤਾਂ ਵੀ ਕਰ ਦਿੰਦੇ ਅੰਦਰ।
ਉਹ ਵੀਰੇ, ਮੈਂ ਤੁਹਾਨੂੰ ਐ ਨਹੀਂ ਪੁੱਛਿਆ ਵੀ ਕਿੰਨੇ ਡੱਕੇ, ਨਸ਼ੇ ਪੱਤੇ ਵਾਲੇ ਡੱਕੇ ਨਹੀਂ ਪੁੱਛਿਆ, ਆਹ ਡੱਕੇ ਪੁੱਛਿਆ।
ਹੈਂ?
ਆਹ ਡੱਕੇ ਕਿੰਨੇ ਕਰਦੇ ਹੋ?
ਯਾਰ ਕਮਾਲ ਕਰੀ ਜਾਂਦਾ ਬਾਈ, ਲੈ ਸੁਣ ਲੈ ਭਰਤੀ।
ਕੀ ਕਹਿੰਦੇ ਇਹ?
ਆਹ ਡੱਕੇ ਤੁਸੀਂ ਹੱਥ ਨੂੰ ਕਿੰਨੇ ਅੰਦਰ ਕਰ ਦਿੰਦੇ ਹੋ? ਲੈ ਪੁੱਛ ਲੈ, ਲੈ ਦੱਸ ਇਹਨੂੰ ਕਿੰਨੇ ਕਰਦੇ ਅੰਦਰ ਲੈ।
ਦੱਸਾਂ ਫਿਰ?
ਹਾਂ, ਲੈ ਦੱਸ, ਲੈ ਤੂੰ ਦੱਸ ਦੇ।
ਏ ਬਾਈ, ਆ ਲੈ, ਗਿਣ ਲਾ।
ਹਾਂ।
ਹਾਂ।
ਆਹ ਕਰ, ਐਂ ਕਰ, ਆਹ ਸਾਰੇ ਗਿਣ ਲਾ, ਤੈਨੂੰ ਪਤਾ ਲੱਗ ਜੂ ਵੀ ਕਿੰਨੇ ਡੱਕੇ ਅੰਦਰ ਇਹਨਾਂ ਸਾਨੂੰ ਦੱਸ ਦੀਂ। ਬਾਈ ਜੀ, ਸਾਡਾ ਟਰਾਲੀਆਂ ਦਾ ਹਿਸਾਬ ਹੁੰਦਾ, ਨਾ ਕਿ ਡੱਕਿਆਂ ਦਾ।
ਉਹ ਬੰਦੇ ਨੂੰ ਕੰਮ ਤਾਂ ਧਿਆਨ ਨਾਲ ਕਰਨਾ ਚਾਹੀਦਾ ਫਿਰ ਭਰਾਵਾ, ਜਿੰਨਾ ਕੰਮ ਜਿਹੜਾ ਕਰਦੇ ਹੋ।
ਧਿਆਨ ਨਾਲ ਹੀ ਕਰਦੇ ਬਈ।
ਹਾਂ।
ਐਂ ਤਾਂ ਅਸੀਂ ਕਰ ਲਈਆਂ ਕਮਾਈਆਂ ਬਾਈ, ਜੇ ਡੱਕੇ ਗਿਣਨ ਲੱਗ ਗਏ ਤਾਂ। ਕਮਾਲ ਕਰਦਾ ਯਾਰ ਤੂੰ।
ਸਫਾਈ ਨਾਲ ਪਾਉਣੇ, ਪੂਰੀ ਸਫਾਈ ਨਾਲ।
ਹਾਂ।
ਨਹੀਂ ਤਾਂ ਆਪਣੇ ਕਰਦੇ ਤਾਂ ਸਹੀ ਹੋ ਤੁਸੀਂ ਵੀਰ ਬਣ ਕੇ। ਇੱਕ ਗੱਲ ਹੋਰ ਹੈ।
ਹਾਂ।
ਆਪਣੇ ਤੂੜੀ ਅੰਦਰ ਕਰਾਉਣੀ ਆ, ਆਪਾਂ ਪੈਸੇ ਤੁਹਾਨੂੰ ਸਹੀ ਦੇਵਾਂਗੇ ਪ੍ਰੋਪਰ। ਜਦੋਂ ਤੁਸੀਂ ਤੂੜੀ ਅੰਦਰ ਕਰਤੀ, ਤੁਹਾਡਾ ਮੁੜਕਾ ਸੁੱਕਣ ਤੋਂ ਪਹਿਲਾਂ 'ਚ ਤੁਹਾਨੂੰ ਪੈਸੇ ਮਿਲ ਜਾਣਗੇ, ਪਰ ਤੂੜੀ ਸਾਫ਼ ਕਰਕੇ ਅੰਦਰ ਪਾਇਓ।
ਐਂ ਕਰੀਂ, ਸ਼ੈਂਪੂ ਲਿਆ ਦੀਂ, ਨਵ੍ਹਾ ਧਵਾ ਕੇ ਨਾ ਤੇ ਸਰ੍ਹੋਂ ਦਾ ਤੇਲ ਲਾ ਕੇ ਵਿਚਾਲੇ ਚੀਰ ਕੱਢ ਕੇ ਤੂੜੀ ਦੇ, ਫੇਰ ਅੰਦਰ ਕਰ ਦਾਂਗੇ।
ਹੱਦ ਹੋਈ ਪਈ ਹੈ ਯਾਰ ਬਾਈ।
ਵੀਰੇ, ਮੈਂ ਸੁਭਾਅ ਤੇ ਸਾਫ਼ ਕਰਕੇ ਆਖਿਆ।
ਅਸੀਂ ਬਾਈ ਪੋਚਾ ਨਾ ਲਾ ਦਈਏ ਤੇਰੀ ਸੁਭਾਅ 'ਚ, ਗੱਲਾਂ ਮਾਰਦਾ ਦੇਖ। ਜੇ ਇਹੋ ਜਿਹੀ ਸੁਭਾਅ ਤਾਂ ਉਹੀ ਸੁਭਾਅ ਤਾਂ ਆਪ ਸਾਫ਼ ਕਰੀ, ਅਸੀਂ ਕੱਲੀ ਤੂੜੀ ਅੰਦਰ ਪਾਉਣੀ ਹੁੰਦੀ ਆ।
ਹਾਂ।
ਤੇ 300 ਰੁਪਿਆ ਚੱਲਦਾ ਟਰਾਲੀ ਦਾ, ਜੇ ਪਾਉਣੀ ਤਾਂ ਤਾਂ ਦੱਸ।
ਹਾਂ।
300 ਦੇਊਂਗਾ ਮੈਂ।
ਹਾਂ, ਨਹੀਂ ਨਹੀਂ, ਹੋਰ ਛੱਡਾਂਗੇ ਅਸੀਂ ਤੈਨੂੰ ਅਸੀਂ।
ਤੇ ਤੂੜੀ ਤੁਹਾਡੀ ਆਪਦੀ ਹੋਊ?
ਲੈ।
ਓ ਬਾਈ।
ਲੈ, ਤੂੜੀ ਕਾ ਤੁਹਾਡੀ ਆਪਦੀ ਹੋਊ?
ਯਾਰ, 300 ਰੁਪਿਆ ਤਾਂ ਦੇ ਕਿੰਨਾ, 300 ਕਿੱਡੀ ਕੁ ਟਰਾਲੀ ਹੁੰਦੀ ਆ?
ਯਾਰ ਹੱਦ ਹੋਈ ਪਈ ਆ ਬਾਈ ਤੇਰੀ ਟਰਾਲੀ, ਤੂੜੀ ਤਾਂ ਤੇਰੀ ਆਪਦੀ ਹੋਊ, ਅਸੀਂ ਪੱਲਿਓਂ ਲੈ ਕੇ ਤੂੜੀ ਦੇਵਾਂਗੇ ਯਾਰ, ਕਦੇ ਕਰੀਏ ਖੇਤੀ ਕਿ ਨਹੀਂ?
ਓ ਯਾਰ ਕਿਉਂ ਭਕਾਈ ਮਾਰੀ ਬਾਈ, ਤੂੰ ਜਾ ਵੜਾ ਯਾਰ।
ਹਾਂ, ਹੁਣ ਤੈਨੂੰ ਮੈਂ ਐਗਰੀਕਲਚਰ ਯੂਨੀਵਰਸਿਟੀ ਦੇ ਉਹ ਲਿਆ ਕੇ ਦੇਵਾਂ, ਸਰਟੀਫਿਕੇਟ ਲਿਆ ਕੇ ਦਿਖਾਵਾਂ ਵੀ ਮੈਨੂੰ ਆਹ ਕਰੀਏ ਖੇਤੀ ਜਾਂ ਜਾਣਕਾਰੀ ਹੈਗੀ ਜਾਂ ਨਹੀਂ?
ਬਾਈ, ਅਸੀਂ ਟਰਾਲੀਆਂ ਯਾਰ ਉਹੀ ਗੱਲ ਕਿਉਂ ਬਾਈ,
ਯਾਰ।
ਆਹ ਬਾਜ ਮੇਰਾ ਗਰਦੇ ਨਹੀਂ ਖਰਾਬ
ਓਏ ਤੂੰ ਬਾਈ ਜਾ ਵੜਾ, ਜਾ ਵੜਾ, ਭਰਾ ਬਣ ਕੇ ਕੰਮ ਕਰੀ ਜਾਂਦੇ ਆ।
ਗਰਦਾ ਤੇਰੇ ਨਾ ਪਵੇ, ਪਹਿਲੀ ਵਾਰ ਆਇਆ ਤਾਂ ਇਹ ਗਰਦਾ ਵੜਿਆ ਬੈਠਾ ਮੂੰਹ 'ਚ।
ਜਦੋਂ ਟਰਾਲੀਆਂ ਪਾਉਣੀਆਂ ਹੋਈਆਂ ਬਾਈ, ਪਰ ਉਦੋਂ ਆ ਗਏ, ਤੂੰ ਜਾ ਵੜਾ ਭਰਾ ਬਣ ਕੇ, ਜਾ ਵੜਾ। ਆਹੋ।
ਯਾਰ ਗੱਲ ਤਾਂ ਪਹਿਲਾਂ
ਪਹਿਲਾਂ ਤੂੰ ਮੈਨੂੰ ਐਂ ਦੱਸ, ਤੇਰੇ ਕਿੰਨੀ ਹੋਈ ਹੈ ਤੂੜੀ?
ਹਾਂ, ਤੂੜੀ ਕਿੰਨੀ ਹੋਈ ਹੈ ਦੱਸ।
ਦੱਸ।
ਤੈਨੂੰ ਤਾਂ ਬਾਹਲੀ ਨੌਲੇਜ ਆ, ਗੱਲਾਂ ਦੇਖ ਕਰਦੇ। ਓ ਜ਼ਿੰਦਗੀ 'ਚ ਬੰਦਾ ਕਦੇ, ਮੈਂ ਤਾਂ ਪਹਿਲੀ ਵਾਰੀ ਸੁਣਿਆ ਜਿਹੜਾ ਤੂੜੀ ਪੁੱਛੇ, ਕਣਕ ਪੁੱਛਦੇ ਹੁੰਦੇ ਵੀ ਕਿੰਨੀ ਹੋਈ।